ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ 15ਵਾਂ ਸ਼ਲੋਕ ਹੈ। ਸਤਿਗੁਰੂ ਕਿਰਪਾ ਕਰਦੇ ਨੇ, ਜਾ ਕੈ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ।
ਪਰਮਾਤਮਾ ਜੀ ਸਰਬ ਕਲਾ ਭਰਪੂਰ, ਮਤਲਬ ਜਰਰੇ ਜਰਰੇ ਦੇ ਵਿੱਚ ਪਰਮਾਤਮਾ ਜੀ ਵਿਆਪਕ ਨੇ, ਕਣ ਕਣ ਦੇ ਵਿੱਚ ਸਮਾਏ ਹੋਏ ਨੇ। ਅਤੇ ਹਰ ਇੱਕ ਦੀ ਵਿਰਥਾ, ਹਰ ਇੱਕ ਦੀ ਪਰਮਾਤਮਾ ਜੀ ਜਾਣਨਹਾਰ ਨੇ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨਹਾਰ। ਪਰਮਾਤਮਾ ਤੋਂ ਕੁਝ ਨਹੀਂ ਛੁਪਿਆ। ਦੁਨੀਆ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਇਨਸਾਨ ਅੱਖਾਂ ਤੋਂ ਇਹ ਤੋਂ ਓਹਲੇ ਹੋ ਗਏ ਆ, ਅੱਖਾਂ ਦੇ ਓਹਲੇ ਬਹੁਤ ਕੁਝ ਕਰਦਾ ਪਿਆ। ਕੋਈ ਦੁਨੀਆ ਤੋਂ ਛੁਪਾਉਂਦਾ ਪਿਆ, ਕੋਈ ਆਪਣਿਆਂ ਤੋਂ ਛੁਪਾਉਂਦਾ ਪਿਆ, ਕੋਈ ਧਰਮ ਤੋਂ ਛੁਪਾਉਂਦਾ ਪਿਆ। ਧਰਮ ਦੇ ਮੁਤਾਬਕ ਚੱਲ ਭਾਵੇਂ ਨਾ ਚੱਲ, ਰੱਬ ਤੈਨੂੰ ਉਹ ਨਿਹਾਰਦਾ ਪਿਆ, ਵੇਖਦਾ ਪਿਆ, ਤੇਰੀ ਬਿਰਥਾ ਰੱਬ ਜੀ ਜਾਣਦੇ ਨੇ। ਤਾਂ ਜੇ ਰੱਬ ਜੀ ਬਿਰਥਾ ਜਾਣਦੇ ਨੇ, ਸਤਿਗੁਰੂ ਕਹਿੰਦੇ ਨੇ ਉਹਨੂੰ ਗੁਨਾਹ ਹੋ ਗਏ, ਪਾਪ ਹੋ ਗਏ, ਤਾਂ ਉਹਦਾ ਤਰਨ ਦਾ ਇੱਕ ਹੀਲਾ ਹੁੰਦਾ, ਤਰਨ ਦਾ ਇੱਕ ਤਰੀਕਾ ਸਤਿਗੁਰੂ ਦੱਸਦੇ ਨੇ। ਸਤਿਗੁਰੂ ਕਹਿੰਦੇ ਨੇ ਇਹ ਨਾ ਸੋਚੀਂ ਕਿ ਤੂੰ ਕੋਈ ਧਾਰਮਿਕ ਟਿਕਾਣੇ ਦੇ ਮੁਤਾਬਕ ਚੱਲਿਆ ਜਾਂ ਕੋਈ ਜਿਹੜੇ ਦੁਨੀਆ ਦੇ ਤੂੰ ਪਾਪ ਸਮਝ ਲਏ ਨੇ, ਮੈਂ ਕੁਝ ਖਾਂਦਾ ਪੀਂਦਾ ਨਹੀਂ ਜਾਂ ਮੈਂ ਕੁਝ ਮਾੜਾ ਚੰਗਾ ਨਹੀਂ ਬੋਲਦਾ। ਆ ਰੱਬ ਨੇ ਜਿਹੜਾ ਸਾਨੂੰ ਇਹ ਸਰੀਰ ਦਿੱਤਾ ਹੈ ਨਾ, ਤਾਂ ਇਹਦੀ ਬਦੌਲਤ ਵੀ ਸਾਨੂੰ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਤੰਦਰੁਸਤ ਸਰੀਰ ਹੈ, ਜਿਸ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਅੱਖੀ ਅੰਦਰ ਵੇਖਦਾ ਸਭ ਚੋਜ ਬਿਡਾਣਾ। ਤੇ ਇਹ ਭੁਲੇਖਾ ਕੱਢਦੇ ਹੀ ਕਿ ਜਿਹੜਾ ਅੱਖਾਂ ਦੇ ਨਾਲ ਤੂੰ ਦੁਨੀਆ ਨੂੰ ਰੰਗ ਤਮਾਸ਼ੇ ਵੇਖਦਾ ਪਿਆ ਨਾ, ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਹਜੇ ਤੱਕ ਇਹਨਾਂ ਨੂੰ ਰੱਜ ਨਹੀਂ ਆਇਆ। ਦੁਨੀਆ ਘੁੰਮ ਲੈਂਦਾ, ਬਹੁਤ ਕੁਝ ਅੱਖੀਆਂ ਵੇਖ ਲੈਂਦੀਆਂ ਨੇ, ਪਰ ਇਹਨੂੰ ਰੱਜ ਹਜੇ ਤੱਕ ਨਹੀਂ ਆਇਆ। ਪਰ ਚੋਜ ਬਿਡਾਣਾ, ਤਾਂ ਜਿਹੜਾ ਇਹਦੇ ਅੰਦਰ ਬੈਠਾ ਹੈ ਚੋਜ ਕਰਦਾ ਪਿਆ, ਉਹ ਮਨ ਹੈ। ਕਿਉਂਕਿ ਇਹਦਾ ਜਿਹੜਾ ਰਿਮੋਟ ਕਹਿ ਲਈਏ ਸਾਡੇ ਅਗਲਾ ਭਾਈ ਗੁਰੂ, ਕੰਨੀ ਸੁਣਦਾ ਸੁਰਤ ਕਰ ਆ ਖਾਣ ਵਖਾਣਾ। ਹੁਣ ਕੰਨਾਂ ਦੇ ਨਾਲ ਗੱਲ ਸੁਣਦਾ ਪਿਆ ਅਤੇ ਇਹਦਾ ਸੁਣਨ ਦਾ ਵੀ ਜਿਹੜਾ ਆਨੰਦ ਹੈ, ਕਿਸੇ ਸਨੇਹੀ ਨੂੰ, ਕਿਤੇ ਮਿੱਤਰ ਪਿਆਰੇ ਨੂੰ ਸੁਣ ਕੇ, ਜਿਹਦਾ ਨਹੀਂ ਪਸੰਦ ਕਰਦਾ ਉਹਨੂੰ ਸੁਣਨਾ ਵੀ ਨਹੀਂ ਪਸੰਦ ਕਰਦਾ। ਕੰਨ ਤਾਂ ਸੁਣਨਾ ਚਾਹੁੰਦੇ ਨੇ ਪਰ ਮਨ ਤੇ ਨਹੀਂ ਨਾ, ਕਿਉਂਕਿ ਸਾਡੇ ਉਹਦੇ ਨਾਲ ਵਿਚਾਰ ਨਹੀਂ ਮਿਲਦੇ। ਵਿਚਾਰ ਕਿਹਦੇ ਨੇ? ਮਨ ਦੇ ਨੇ। ਸਨੇਹੀ ਨੂੰ ਵੇਖਿਆ ਹੈ, ਮਨ ਗਦਗਦ ਹੋ ਗਿਆ, ਕਿਹੜਾ ਆਨੰਦ ਲੈ ਰਿਹਾ, ਮਨ ਲੈਂਦਾ ਪਿਆ। ਅੱਗੇ ਭਾਈ ਸਾਹਿਬ ਕਹਿੰਦੇ ਜੀਭੈ ਅੰਦਰ ਬੋਲਦਾ ਬਹੁ ਸਾਧ ਲੁਭਾਣਾ, ਤੇਰੀ ਜਿਹਵਾ ਬੋਲਦੀ ਹੈ, ਸਵਾਦ ਆਨੰਦ ਤੇਰਾ ਮਨ ਲੈਂਦਾ ਪਿਆ, ਸਾਧ ਲੁਭਾਣਾ।
ਹਰ ਇੱਕ ਚੀਜ਼ ਚੱਖਦੀ ਹੈ, ਤਾਂ ਉਹਦਾ ਆਨੰਦ ਜੋ ਮਾਣਦਾ ਹੈ ਨਾ, ਤਾਂ ਉਹ ਮਨ ਮਾਣਦਾ ਪਿਆ। ਹੱਥੀ ਕਿਰਤ ਕਮਾਵਦਾ ਪੱਗ ਚੱਲੈ ਸੁਜਾਣਾ। ਹੱਥਾਂ ਦੇ ਨਾਲ ਕਿਰਤ ਕਰਦਾ, ਪੱਗ ਪੈਰਾਂ ਦੇ ਨਾਲ ਚੱਲਦਾ, ਤਾਂ ਇਹਦਾ ਵੀ ਰਸ ਮੰਨ ਲਓ ਮਨ ਹੀ ਲੈਂਦਾ। ਹੁਣ ਭਾਈ ਸਾਹਿਬ ਕਹਿੰਦੇ ਨੇ, ਦੇਹੀ ਅੰਦਰ ਇੱਕ ਮਨ ਇੰਦਰੀ ਪਰਵਾਣਾ। ਦੇਹੀ ਦੇ ਵਿੱਚ ਇੱਕ ਮਨ ਹੈ ਅਤੇ ਇਹ ਮਨ ਨੇ ਸਾਡੀਆਂ ਅੱਖਾਂ ਨੂੰ, ਸਾਡਿਆਂ ਕੰਨਾਂ ਨੂੰ, ਸਾਡੀ ਜਿਹਵਾ ਨੂੰ, ਸਾਡੇ ਹੱਥਾਂ ਨੂੰ, ਸਾਡੇ ਪੈਰਾਂ ਨੂੰ ਜਾਂ ਸਰੀਰ ਨੂੰ ਪੂਰੇ ਨੂੰ ਕੰਟਰੋਲ ਕੀਤਾ ਹੋਇਆ। ਤਾਂ ਜਦੋਂ ਸਰੀਰ ਨੂੰ ਕੰਟਰੋਲ ਕੀਤਾ ਹੋਇਆ, ਸਤਿਗੁਰੂ ਕਹਿੰਦੇ ਨੇ ਉਹਨੂੰ ਚਲਾਉਣ ਵਾਲਾ ਵੀ ਅੱਗੇ ਹੈ, ਮਨ ਨੂੰ ਚਲਾਉਣ ਵਾਲਾ ਵੀ ਅੱਗੇ ਹੈ। ਆਪੇ ਆਪ ਵਰਤਦਾ ਗੁਰਮੁਖ ਸੁਖ ਮਾਣਾ। ਮਨ ਨੂੰ ਚਲਾਉਣ ਵਾਲਾ ਪਰਮਾਤਮਾ ਹੈ, ਜੇ ਰੱਬ ਦੀ ਰਜ਼ਾ ਦੇ ਵਿੱਚ ਚੱਲੇ। ਨਹੀਂ ਤਾਂ ਇਨਸਾਨ ਰੱਬ ਤੋਂ ਦੂਰ ਹੀ ਹੈ ਨਾ, ਕਿਉਂਕਿ ਬੇਮੁਖ ਹੋਏ RAM ਤੇ ਲਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਆਪਣੇ ਹਿਸਾਬ ਦੇ ਨਾਲ ਤਾਂ ਇਹ ਸੁੱਖ ਚਾਹੁੰਦੇ, ਪਰ ਦੁੱਖ ਝੋਲੀ ਪੈ ਗਏ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਨੇ ਇਨਸਾਨ ਦੀ ਅਵਸਥਾ ਤਾਂ ਇਹ ਹੈ ਨਾ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਕਿਉਂ ਝੋਲੀ ਦੇ ਵਿੱਚ ਦੁੱਖ ਪੈ ਗਏ? ਮੰਗਿਆ ਤਾਂ ਹੈ ਨਹੀਂ ਹੈ। ਸਾਡਾ ਅਰਜ਼ੋਈ ਤਰਲਾ ਅਰਦਾਸ ਬੇਨਤੀ ਤਾਂ ਇਹ ਹੁੰਦੀ ਹੈ ਕਿ ਸੁੱਖ ਹੰਢਾਈਏ, ਸੁੱਖ ਮਿਲਣ, ਪਰ ਦੁੱਖ ਝੋਲੀ ਦੇ ਵਿੱਚ ਪੈ ਗਏ ਨੇ। ਦੁੱਖ ਤਾਂ ਕੋਈ ਮੰਗਦਾ ਨਹੀਂ ਹੈ, ਕਿਉਂਕਿ ਉਹ ਸਾਡੇ ਕਰਮਾਂ ਦਾ ਹੈ, ਸਾਡੀ ਸੋਚ ਵਿਚਾਰ ਦਾ ਹੈ ਜਿਹੜਾ ਦੁੱਖ ਅਸੀਂ ਹੰਢਾ ਰਹੇ ਹਾਂ। ਕਿਤੇ ਨਾ ਕਿਤੇ ਮਨ ਜਿਹੜਾ ਹੈ ਨਾ, ਤੇਰੇ ਅੱਖਾਂ ਦੇ ਰਾਹੀਂ, ਤੇਰੇ ਕੰਨਾਂ ਦੇ ਰਾਹੀਂ ਉਹ ਸਵਾਦ ਚਸਕਾ ਇਤਨਾ ਪੈ ਗਿਆ ਜਿਹੜਾ ਤੇਰਾ ਨੇਤਰ ਤਾਂ ਦੁਨੀਆ ਨੂੰ ਵੇਖਣਾ ਚਾਹੁੰਦੇ ਨੇ, ਪਰ ਇਸ ਦੁਨੀਆ ਦੇ ਵਿੱਚ ਜਿਹੜਾ ਮਾੜੇ ਕਰਮ ਹੋ ਗਏ ਨੇ, ਜਿੱਥੋਂ ਪਾਪ ਹੋ ਗਏ ਨੇ, ਉਹ ਮਨ ਦੇ ਕਰਕੇ ਹੋਏ ਨੇ। ਤਾਂ ਫਿਰ ਕਿਹਨੂੰ ਸਾਫ਼ ਕਰਨਾ ਪਵੇਗਾ? ਤੇਰੇ ਮਨ ਨੂੰ ਸਾਫ਼ ਕਰਨਾ ਪੈਣਾ। ਨੇਤਰ ਤੇਰੇ ਉਹੀ ਨੇ, ਕਿਉਂਕਿ ਜਿਸ ਤਰ੍ਹਾਂ ਕਹਿੰਦੇ ਨੇ ਨਜ਼ਰ ਦਾ ਜਿਹੜਾ ਆਪਰੇਸ਼ਨ ਹੈ, ਨਜ਼ਰ ਨੂੰ ਬਦਲਿਆ ਜਾ ਸਕਦਾ, ਨਜ਼ਰੀਏ ਦਾ ਕੋਈ ਇਲਾਜ ਨਹੀਂ ਹੈ। ਨਜ਼ਰੀਆ ਕਿਹਦਾ? ਉਹ ਮਨ ਦਾ। ਨਜ਼ਰ ਤੇਰੀ ਨੇਤਰਾਂ ਦੀ ਹੈ, ਪਰ ਨਜ਼ਰੀਆ ਤੇਰੇ ਮਨ ਦਾ ਹੁੰਦਾ, ਤਾਂ ਨਜ਼ਰੀਆ ਤੇਰਾ ਮਨ ਬਦਲਦਾ। ਤਾਂ ਇਹਦੇ ਕਰਕੇ ਜਿਤਨਾ ਵੀ ਹੋ ਸਕੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇ ਉਤਰਨਾ ਹੈ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਮਨ ਕਰਕੇ ਉਸ ਰੱਬ ਤੋਂ ਬਲਿਹਾਰ ਜਾਣਾ ਪਵੇਗਾ, ਨਹੀਂ ਤਾਂ ਦੁਨੀਆ ਕਿਤਨੀ ਬਲਿਹਾਰ ਜਾਂਦੀ ਹੈ। ਜ਼ਬਾਨ ਤੋਂ ਸ਼ਬਦ ਬੋਲਣ, ਕੋਈ ਅਹੁਦੇਦਾਰ ਹੈ ਤਾਂ ਉਹਦੇ ਬੜੇ ਅਦਬ ਸਤਿਕਾਰ ਦੇ ਵਿੱਚ ਬੋਲਦਾ ਜ਼ਬਾਨ ਤੇ ਹੈ। ਅਤੇ ਜਿਹੜਾ ਫੋਰਮੈਲਿਟੀ ਕਰਦਾ, ਧਾਰਮਿਕ ਟਿਕਾਣਿਆਂ 'ਤੇ ਗਿਆ, ਕਦੇ ਤੀਰਥਾਂ 'ਤੇ ਗਿਆ, ਮਨ ਉੱਥੇ ਵੀ ਨਹੀਂ ਗਿਆ। ਬੜੇ ਯਤਨ ਕਰਦਾ ਪਿਆ, ਪਰ ਮਨ ਕਿਤੇ ਨਹੀਂ ਗਿਆ। ਸਤਿਗੁਰੂ ਕਹਿੰਦੇ ਨੇ ਮਨ ਕਰਕੇ ਕਰੇਗਾ ਨਾ ਕੋਈ, ਭਾਵੇਂ ਘੱਟ ਕਰ ਲੈ, ਤਾਂ ਮਨ ਕਰਕੇ ਰੱਬ ਦੇ ਦਰ 'ਤੇ ਪ੍ਰਵਾਨ ਹੋਣਾ।
ਨੇਤਰਾਂ ਨੇ, ਜਿਹਵਾ ਨੇ, ਕੰਨਾਂ ਨੇ ਅਤੇ ਤੇਰੇ ਹੱਥਾਂ ਪੈਰਾਂ ਨੇ ਬੜੇ ਗੁਨਾਹ ਕੀਤੇ ਨੇ ਅਤੇ ਇਹਨਾਂ ਦਾ ਮੇਨ ਕਾਰਨ ਤੇਰਾ ਮਨ ਹੈ। ਤਾਂ ਹੀ ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਭਗਤ ਕਬੀਰ ਜੀ ਕਹਿੰਦੇ ਨੇ, ਰਾਮ ਸਿਮਰ ਪਛੁਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏ। ਅੱਜ ਨਹੀਂ ਤਾਂ ਕੱਲ੍ਹ ਉੱਠ ਕੇ ਜਾਣਾ ਹੀ ਹੈ ਨਾ। ਅਤੇ ਜਿਹੜੇ ਜਿਤਨੇ ਤੂੰ ਗੁਨਾਹ, ਜਿਤਨੇ ਤੂੰ ਪਾਪ ਕੀਤੇ ਨੇ, ਉਹ ਤੂੰ ਭੋਗਣੇ ਜ਼ਰੂਰ ਨੇ। ਅੱਜ ਕੋਈ ਪਤਾ ਨਹੀਂ ਕਦੋਂ ਸੱਦਾ ਆ ਜੇ ਰੱਬ ਦਾ। ਸੱਦੇ ਤੋਂ ਪਹਿਲਾਂ ਹੀ ਤਾਂ ਦੁੱਖ ਭੋਗਦੇ ਪਏ ਹਾਂ, ਲੱਭਦੇ ਹਾਂ ਸੁੱਖ, ਪਰ ਦੁੱਖਾਂ ਨੂੰ ਹੱਥ ਮਾਰ ਬੈਠਦੇ ਹਾਂ। ਬੜੇ ਯਤਨ ਕਰਦੇ ਹਾਂ ਕਿ ਇੱਦਾਂ ਤਰੱਕੀਆਂ ਮਿਲਣ, ਇੱਦਾਂ ਹੋਵੇ, ਤੰਦਰੁਸਤੀਆਂ ਮਿਲਣ, ਪਰ ਰੋਗਾਂ ਨੂੰ ਹੱਥ ਮਾਰ ਬੈਠਦੇ ਹਾਂ, ਕਿਉਂਕਿ ਸਾਡੀ ਸਿਆਣਪ ਇੱਥੇ ਕੰਮ ਨਹੀਂ ਆਉਂਦੀ। ਮਨ ਨੇ ਜਦੋਂ ਵੀ ਇਨਸਾਨ ਨੂੰ ਚਲਾਇਆ ਆਪਣੇ ਹਿਸਾਬ ਦੇ ਨਾਲ, ਤਾਂ ਕੁਰਸਤੇ ਤੇ ਚਲਾਇਆ, ਰਸਤੇ ਤੇ ਨਹੀਂ ਚਲਾਇਆ। ਮਨ ਰੱਬ ਦੀ ਇੱਕ ਬਹੁਤ ਸੋਹਣੀ ਇਨਸਾਨ ਨੂੰ ਸੁਗਾਤ ਦਿੱਤੀ ਹੋਈ ਹੈ। ਤਾਂ ਬਾਕੀਆਂ ਦੇ ਕੋਲ 84 ਲੱਖ ਜੂਨ ਦੇ ਵਿੱਚੋਂ ਇੱਕ ਇਨਸਾਨ ਹੀ ਹੈ ਜਿਹੜਾ ਮਨ ਦੇ ਸਹਾਰੇ ਦੇ ਨਾਲ ਰੱਬ ਦੇ ਕੋਲ, ਰੱਬ ਦੀ ਗੋਦ ਦੇ ਵਿੱਚ ਬਹਿੰਦਾ। ਇੱਕ ਮਨ ਕਰਕੇ ਹੀ ਹੈ ਨਾ ਸ੍ਰੇਸ਼ਟ। ਜੇ ਸਤਿਗੁਰਾਂ ਨੇ ਕਿਹਾ ਇਨਸਾਨ ਨੂੰ 84 ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡੇ, ਮਾਨਸ ਨੂੰ ਤਾਂ ਵਡਿਆਈ ਦਿੱਤੀ, ਇਹਦੇ ਕੋਲ ਬਹੁਤ ਸੋਹਣਾ ਮਨ ਦਿੱਤਾ ਹੋਇਆ ਰੱਬ ਨੇ। ਮਨ ਕਰਕੇ ਜਿਹਵਾ ਨੂੰ ਕੰਟਰੋਲ ਕਰ ਸਕਦਾ ਹੈ, ਮਨ ਕਰਕੇ ਨੇਤਰਾਂ ਨੂੰ ਕੰਟਰੋਲ ਕਰ ਸਕਦਾ ਹੈ, ਮਨ ਕਰਕੇ ਹਰ ਇੱਕ ਚੀਜ਼ ਕਰ ਸਕਦਾ ਹੈ। ਜਦੋਂ ਮਨ ਵਿਗੜ ਗਿਆ, ਇਹ ਫਿਰ ਸਾਰੇ ਵਿਗੜ ਜਾਂਦੇ ਨੇ, ਫੇਰ ਕੰਟਰੋਲ ਕਰਨਾ ਬੜਾ ਮੁਸ਼ਕਲ ਹੈ। ਤਾਂ ਹੁਣ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ ਨੂੰ ਸਮਝਾ ਰਹੇ ਨੇ ਕਿ ਜਾ ਕੈ ਸਿਮਰਨ ਉਧਰੀ। ਸਿਮਰਨ ਕਰਨਾ ਪੈਂਦਾ। ਸਿਮਰਨ ਹੁੰਦਾ ਨੇਤਰਾਂ ਦਾ ਵੀ ਸਿਮਰਨ ਹੈ, ਸਾਡੀ ਜਿਹਵਾ ਦਾ ਵੀ ਸਿਮਰਨ ਹੈ, ਸਾਡੇ ਕੰਨਾਂ ਦਾ ਵੀ, ਹੱਥਾਂ ਪੈਰਾਂ ਦਾ ਵੀ ਸਿਮਰਨ ਹੈ ਜਿਹੜਾ ਕਰਦੇ ਹਾਂ ਅਸੀਂ। ਤਾਂ ਸਿਮਰਨ ਹਰ ਇੱਕ ਚੀਜ਼ ਦਾ, ਤਾਂ ਉਹ ਸਿਮਰਨ ਕਰਨਾ ਫਿਰ ਲਾਜ਼ਮੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਮਨ ਖਿੰਡ ਗਿਆ ਨਾ ਸਾਡਾ, ਤਾਂ ਉਹਨੂੰ ਫਿਰ ਸਿਮਰਨ ਦੇ ਨਾਲ ਮਨ ਨੂੰ ਬੰਨ੍ਹਿਆ ਜਾ ਸਕਦਾ, ਮਨ ਨੂੰ ਟਿਕਾਣੇ 'ਤੇ ਲਿਆਂਦਾ ਜਾ ਸਕਦਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਿਸ ਤਰ੍ਹਾਂ ਭਗਤ ਕਬੀਰ ਜੀ ਕਹਿੰਦੇ ਨੇ, ਦੁਨੀਆ 'ਤੇ ਜਿੱਥੇ ਮਰਜ਼ੀ ਚਲਿਆ ਜਾ, ਹੀਲਾ ਤਰਨ ਦਾ ਇੱਕੋ ਹੀ ਹੈ, ਉਹ ਇਹ ਹੈ ਕਿ ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਇਨ। ਤੇਰੇ ਪਾਪ, ਤੇਰੇ ਗੁਨਾਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਲਹਿ ਸਕਦੇ ਨੇ, ਜਿੱਥੇ ਮਰਜ਼ੀ ਚਲਿਆ ਜਾ। ਹਾਂ, ਲਹਿ ਵੀ ਤਾਂ ਸਕਦੇ ਨੇ ਜੇ ਤੇਰੀ ਮਨ ਦੀ ਹਾਜ਼ਰੀ ਹੋਵੇਗੀ ਤਾਂ।
ਜੇ ਤੇਰਾ ਮਨ ਮੰਨੇਗਾ ਤਾਂ, ਕਿਉਂਕਿ ਪੂਰੀ ਦੁਨੀਆ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਮੰਨਦੀ ਪਈ ਹੈ। ਸਲਾਮ ਜਵਾਬ ਦੋਵੈ ਕਰੇ, ਗੁਰੂ ਨੂੰ ਸਲਾਮ ਵੀ ਕੀਤੀ, ਗੁਰੂ ਨੂੰ ਜਵਾਬ ਵੀ ਦਿੱਤਾ। ਜਵਾਬ ਦਾ ਭਾਵ ਇਹੀ ਹੈ ਨਾ ਕਿ ਜਿਸ ਤਰ੍ਹਾਂ ਜਿਹੜੇ ਬੇਦਾਵਾ ਲਿਖ ਕੇ ਗਏ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਚੇਲੇ ਨਹੀਂ। ਅੱਜ ਵੀ ਉਹੀ ਹੋਆ ਨਾ, ਸਲਾਮ ਜਵਾਬ ਦਾ ਭਾਵ ਇਹੀ ਹੈ, ਨਾਲੇ ਤਾਂ ਸਲਾਮ ਕੀਤੀ ਗੁਰੂ ਕਹਿੰਦੇ ਉੱਤੇ, ਨਾਲੇ ਅਸੀਂ ਮੰਨਦੇ ਨਹੀਂ ਹਾਂ। ਸਲਾਮ ਜਵਾਬ ਦੋਵੇ ਕਰੇ, ਮੁੰਢੋ ਕੁੱਥਾ ਜਾਏ। ਜਿੱਥੇ ਮਰਜ਼ੀ ਤੱਕ ਭੱਜ ਦੌੜ ਕਰ ਲਈਏ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਜਦੋਂ ਮੁਕਤਸਰ ਸਾਹਿਬ ਦੀ ਜੰਗ ਹੋਈ ਹੈ ਖਿਦਰਾਣੇ ਦੀ ਢਾਬ 'ਤੇ, ਉੱਥੇ ਜਾ ਕੇ ਉਹਨਾਂ ਨੇ ਆਪਣੀਆਂ ਗਲਤੀਆਂ ਮਾਫੀਆਂ ਮੰਗੀਆਂ ਨੇ। ਉਹਦੇ ਵਿਚਲ ਦਾ ਜਿਹੜਾ ਉਹਨਾਂ ਦਾ ਜੀਵਨ ਹੈ, ਉਹਨਾਂ ਦਾ ਖਾਣਾ, ਉਹਨਾਂ ਦਾ ਰਹਿਣਾ ਬੜਾ ਮੁਸ਼ਕਲ ਹੋ ਗਿਆ ਸੀ। ਜਿਹੜੇ 40 ਸਿੰਘ ਬੇਦਾਵਾ ਲਿਖ ਕੇ ਗਏ ਸੀ, ਕਿਉਂ ਹੋਇਆ ਸੀ? ਕਿਉਂਕਿ ਗੁਰੂ ਨੂੰ ਬੇਦਾਵਾ ਲਿਖ ਕੇ ਆਏ ਸੀ। ਪਰਿਵਾਰ ਵਾਲਿਆਂ ਨੇ ਪਰਵਾਹ ਨਹੀਂ ਕੀਤਾ। ਹੁਣ ਜਿਹੜਾ ਦੁੱਖ ਉਹਨਾਂ ਨੇ ਹੰਢਾਇਆ, ਸਿਰਫ ਬੋਲ ਕੇ ਆਏ ਨੇ, ਲਿਖ ਕੇ ਆਏ ਨੇ। ਸਤਿਗੁਰਾਂ ਨੇ ਕੁਝ ਨਹੀਂ ਕਿਹਾ, ਤੁਹਾਡੀ ਮਰਜ਼ੀ ਹੈ ਭਾਈ, ਜਾਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਹੈ, ਸਾਨੂੰ ਲਿਖੋ ਦੇ ਦਿਓ ਕਿ ਅਸੀਂ ਤੁਹਾਡੇ ਚੇਲੇ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ ਹੋ। ਤਾਂ ਉਹਨਾਂ ਨੇ ਲਿਖ ਕੇ ਦੇ ਦਿੱਤਾ। ਅਤੇ ਗੁਰੂ ਨੇ ਆਪਣੇ, ਮੰਨ ਲਓ, ਬੱਚੇ ਵੀ ਗੁਰੂ ਦੇ ਲਾਲ ਜਿਹੜੇ ਨੇ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋਏ, ਸਰਸਾ ਨਦੀ ਨੂੰ ਪਾਰ ਕੀਤਾ, ਚਮਕੌਰ ਦੀ ਗੜੀ, ਉਹ ਖੀਸੇ ਦੇ ਵਿੱਚ ਉਹ ਇੱਦਾਂ ਹੀ ਉਹਨਾਂ ਦਾ ਬੇਦਾਵਾ ਸਾਂਭ ਕੇ ਰੱਖਿਆ ਗੁਰੂ ਨੇ। ਆਪਣੀ ਜਾਨ ਤੋਂ ਵੀ ਵੱਧ ਆਪਣੇ ਪਿਆਰਿਆਂ ਦੀ ਉਹ ਚਿੱਠੀ ਲਿਖੀ ਹੋਈ, ਉਹ ਬੇਦਾਵਾ ਲਿਖਿਆ ਹੋਇਆ ਸਾਂਭ ਕੇ ਰੱਖਿਆ। ਅਨੰਦਪੁਰ ਸਾਹਿਬ ਸੱਤ ਪੋਹ ਦਾ ਸੀ ਜਿਹੜਾ ਕਿਲ੍ਹਾ ਛੱਡੇ, ਕਿੱਥੇ ਜਾ ਕੇ ਮੰਨ ਲਓ ਗਰਮੀਆਂ ਦੇ ਵਿੱਚ ਜਾ ਕੇ ਉਹ ਮੈਦਾਨੇ ਜੰਗ, ਮੁਕਤਸਰ ਦੀ ਜੰਗ ਹੋਈ ਹੈ, ਉਹ ਸਾਂਭ ਕੇ ਰੱਖਿਆ ਗੁਰੂ ਨੇ। ਉੱਥੇ ਬੇਦਾਵਾ ਭਾਈ ਮਹਾਂ ਸਿੰਘ ਕਹਿੰਦੇ ਨੇ, ਸਤਿਗੁਰੂ ਜੇ ਮਿਹਰ ਦੇ ਘਰ ਆਏ ਹੋ ਨਾ, ਤਾਂ ਮਿਹਰ ਇਹ ਕਰੋ, ਜਿਹੜਾ ਤੁਹਾਡੇ ਕੋਲ ਬੇਦਾਵਾ ਲਿਖੀ ਆ ਨਾ, ਇਹ ਬੇਦਾਵਾ ਪਾੜ ਦਿਓ ਅਤੇ ਤੁਹਾਡੀ ਅਤੇ ਸਾਡੀ ਗੰਢ ਦਿਓ, ਸਾਡੀ ਜਿਹੜੀ ਅਸੀਂ ਤੋੜ ਕੇ ਆਏ ਹਾਂ ਉਹ ਗੰਢ ਪੈ ਜਾਏ। ਸਤਿਗੁਰੂ ਹੁਣ ਇਹ ਇਨਸਾਨ ਨੂੰ ਸਮਝਾ ਰਹੇ ਨੇ, ਤੇਰੀ ਜਦੋਂ ਤੂੰ ਤੋੜਦਾ ਗੁਰੂ ਦੇ ਨਾਲੋਂ, ਤੂੰ ਤਾਂ ਬੇਪਰਵਾਹ ਹੋ ਜਾਂਦਾ। ਕਿਵੇਂ ਗੰਢ ਪੈਂਦੀ ਹੈ? ਜਾਨ ਦੀ ਬਾਜੀ ਲਾ ਕੇ ਉਹਨਾਂ ਪਿਆਰਿਆਂ ਨੇ ਗੁਰੂ ਦੇ ਨਾਲ ਫੇਰ ਗੰਢ ਪਾਈ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਸਲਾਮ ਕੀਤੀ, ਫਿਰ ਜਵਾਬ ਵੀ ਦਿੱਤਾ ਅਤੇ ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ ਪਾਏ। ਤੇਰੀ ਸਲਾਮ ਵੀ ਕੂੜ ਹੈ ਕੀਤਾ ਹੋਇਆ ਅਤੇ ਤੇਰਾ ਜਵਾਬ ਵੀ ਕੂੜ ਹੈ। ਫਿਰ ਸਲਾਮ ਏ ਕਾਹਦੀ ਜੇ ਅਦਬ ਸਤਿਕਾਰ ਨਹੀਂ?
ਜੇ ਗੁਰੂ ਦੀ ਮੰਨਣੀ ਹੈ ਨਹੀਂ, ਤਾਂ ਫਿਰ ਅਦਬ ਸਤਿਕਾਰ ਵੀ ਕਾਹਦਾ? ਚੱਲਣਾ ਤਾਂ ਤੂੰ ਅਸੀਂ ਨੇ ਆਪਣੇ ਹਿਸਾਬ ਦੇ ਨਾਲ, ਤਾਂ ਫਿਰ ਤਾਂ ਦੁਨੀਆ ਦੇ ਮੁਤਾਬਕ ਫਾਰਮੈਲਿਟੀ ਹੋ ਗਈ। ਫਾਰਮੈਲਿਟੀ ਗੁਰੂ ਨੂੰ ਰਤਾ ਭਰ ਵੀ ਪਸੰਦ ਨਹੀਂ ਹੈ। ਜਿਸ ਤਰ੍ਹਾਂ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਰੂਪ ਦੇ ਵਿੱਚ, ਕਿ ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ। ਕਿ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਗੁਰੂ ਦੇ ਕੋਲ ਤਰਲਾ ਕਰਦਾ ਕਿ ਸਤਿਗੁਰੂ ਤਾਰ ਲਓ ਸਾਨੂੰ, ਮੋਕੋ ਤਾਰ ਲੈ ਰਾਮਾ ਤਾਂ, ਜਦੋਂ ਤਰਲਾ ਕਰਦਾ ਨਾ ਇੱਦਾਂ, ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਉਸ ਸ਼ਖਸ ਤੋਂ, ਉਸ ਸੱਜਣ ਤੋਂ, ਉਸ ਪਿਆਰੇ ਤੋਂ ਅਸੀਂ ਸਦਕੇ ਜਾਂਦੇ ਹਾਂ। ਤਰਦਾ ਆਪਣੇ ਲਈ ਹੈ, ਦੁਆਵਾਂ ਅਸੀਂ ਕਰਨੀਆਂ ਨੇ ਆਪਣੇ ਲਈ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੇ ਤੋਂ ਕੁਰਬਾਨ ਜਾਂਦੇ ਨੇ ਕਿ ਪਿਆਰਾ ਚੰਗੇ ਰਸਤੇ ਤੇ ਚੱਲੇ, ਅਸੀਂ ਸਦਕੇ ਜਾਈਏ ਇਸ ਪਿਆਰੇ ਤੋਂ। ਨਾਨਕ ਤਿਸ ਬਲਿਹਾਰ, ਤਿਸ ਉਸ ਪਿਆਰੇ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਦਕੇ ਜਾਂਦੇ ਨੇ, ਬਲਿਹਾਰ ਜਾਂਦੇ ਨੇ, ਜਿਹੜਾ ਅਸਲ ਕਰਮਾਂ ਦੇ ਮੁਤਾਬਕ ਆਪਣਿਆਂ ਦੇ ਚੱਲਦਾ, ਸੋਚ ਵਿਚਾਰ ਚੰਗੀ ਰੱਖਦਾ, ਆਪਣੇ ਕਰਮ ਚੰਗੇ ਬਣਾਉਂਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਉਹ ਤੋਂ ਸਤਿਗੁਰੂ ਕਹਿੰਦੇ ਅਸੀਂ ਸਦਕੇ ਬਲਿਹਾਰ ਕੁਰਬਾਨ ਜਾਂਦੇ ਹਾਂ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।